ਵਾਰਿਸ ਪੰਜਾਬ ਦੇ ਸਾਂਝੇ ਉਮੀਦਵਾਰ ਸਰਦਾਰ ਕੁਲਵਿੰਦਰ ਸਿੰਘ ਜੀ ਖਾਲਸਾ (ਕਾਂਝਲਾ), ਉਹ ਤੁਹਾਡੇ ਦਰਮਿਆਨ ਪਹੁੰਚੇ ਨੇ। ਉਹਨਾਂ ਦੇ ਨਾਲ ਸਰਦਾਰ ਪਰਮਜੀਤ ਸਿੰਘ ਜੀ ਬਾਠ, ਜੋ ਸੀਨੀਅਰ ਅਕਾਲੀ ਆਗੂ ਨੇ, ਉਹ ਵੀ ਪਹੁੰਚੇ ਨੇ। ਜਥੇਦਾਰ ਗਿਆਨ ਸਿੰਘ ਜੀ ਬਾਵਾ, ਉਹ ਪਹੁੰਚੇ ਨੇ। ਸੋ ਇਸ ਤੋਂ ਪਹਿਲਾਂ
ਗੁਰੂ ਪਿਆਰੀ ਸਾਜੀ ਨਿਵਾਜੀ ਸਾਧ ਸੰਗਤ ਜੀ, ਫਤਿਹ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਜੋ ਅਕਾਲੀ ਦਲ ਬਾਦਲ ਹੈ, ਉਹਨਾਂ ਦੇ ਵੀ ਹਲਕਾ ਇੰਚਾਰਜ ਅਤੇ ਜੋ ਸਰਕਲ ਪ੍ਰਧਾਨ ਨੇ ਜਗਰੂਪ ਲੱਡਾ ਜੀ, ਉਹਨਾਂ ਨੇ ਵੀ ਕਿਹਾ ਅਸੀਂ ਤੁਹਾਡਾ ਸਮਰਥਨ ਕਰਾਂਗੇ, ਤੁਹਾਨੂੰ ਵੋਟਾਂ ਪਵਾਵਾਂਗੇ। ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਤੇ ਬਹੁਜਨ ਸਮਾਜ ਪਾਰਟੀ ਨੇ ਵੀ ਸਾਨੂੰ ਸਮਰਥਨ ਦਿੱਤਾ ਹੈ। ਕਾਂਗਰਸ ਦੀ ਸਰਕਾਰ ਨੇ ਪਹਿਲਾਂ ਵਾਅਦਾ ਕੀਤਾ ਸੀ ਵੀ ਬੇਰੁਜ਼ਗਾਰਾਂ ਨੂੰ ਅਸੀਂ ਪੱਚੀ ਸੌ ਰੁਪਈਆ ਪੈਨਸ਼ਨ ਦੇਵਾਂਗੇ, ਬੇਰੁਜ਼ਗਾਰੀ ਭੱਤਾ। ਕਾਰਡ ਬਣਾਏ, ਉਹ ਕਿਸੇ ਨੂੰ ਅੱਜ ਤੱਕ ਬੇਰੁਜ਼ਗਾਰੀ ਭੱਤਾ ਨਹੀਂ ਦਿੱਤਾ। ਸਮਾਰਟਫੋਨ।
ਤੁਸੀਂ ਵੀ ਮੈਦਾਨ ਦੇ ਵਿੱਚ ਆਏ ਹੋ, ਉਮੀਦਵਾਰ ਖੜੇ ਨੇ, ਕਿਸ ਤਰ੍ਹਾਂ ਦਾ ਰਿਸਪੌਂਸ ਆ ਰਿਹਾ, ਕੀ ਕਹਿਣਾ ਚਾਹੋਗੇ?
ਸਾਡਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਅਤੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਅਸੀਂ ਆਪਣਾ ਕੈਂਡੀਡੇਟ ਸਰਦਾਰ ਕੁਲਵਿੰਦਰ ਸਿੰਘ ਜੀ ਖਾਲਸਾ (ਕਾਂਝਲੇ ਵਾਲੇ), ਇਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ, ਜੋ ਕਿ ਚੜ੍ਹਦੀ ਕਲਾ ਦੇ ਵਿੱਚ ਨੇ। ਬਹੁਤ ਵੱਡੀ ਲੀਡ ਨਾਲ ਅਸੀਂ ਜਿੱਤ ਹੈ ਜਿਹੜੀ ਇਹ ਪ੍ਰਾਪਤ ਕਰਾਂਗੇ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਮੈਸੇਜ ਇਹ ਦੇਣਾ ਚਾਹੁੰਦੇ ਵੀ ਅਕਾਲੀ ਦਲ ਨਾਲ ਦੇਖੋ ਲੋਕ ਜੁੜਨ ਲਈ ਤਿਆਰ ਨੇ। ਅਸੀਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਫਾਦਾਰ ਸਿਪਾਹੀ ਹਾਂ, ਸ਼੍ਰੋਮਣੀ ਅਕਾਲੀ ਦਲ ਵਾਸਤੇ ਹੀ ਕੰਮ ਕਰਦੇ ਹਾਂ। ਦਿਨ ਰਾਤ ਅਸੀਂ ਸ਼੍ਰੋਮਣੀ ਅਕਾਲੀ ਦਲ ਵਾਸਤੇ ਕੰਮ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਹੁਣ ਵੀ ਅਸੀਂ ਕੰਮ ਕਰ ਰਹੇ ਹਾਂ। ਇਸੇ ਦੇ ਤਹਿਤ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜੋ ਕਿ ਖਡੂਰ ਸਾਹਿਬ ਤੋਂ ਐਮਪੀ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਸਰਦਾਰ ਕੁਲਵਿੰਦਰ ਸਿੰਘ ਸ- ਖਾਲਸਾ ਜੀ ਨੂੰ ਮੈਦਾਨ ਦੇ ਵਿੱਚ ਉਤਾਰਿਆ, ਜੋ ਕਿ ਵੱਡੀ ਜੰਗ ਜਿੱਤਣ ਲਈ ਅਸੀਂ ਤਿਆਰ ਹਾਂ।
ਖਾਲਸਾ ਜੀ, ਕੀ ਕਹੋਗੇ ਕਿ, ਅ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਜੀ ਅਸੀਂ ਉਮੀਦ ਕਰਦੇ ਹਾਂ, ਸਾਡੇ ਜੇ ਧੂਰੀ ਹਲਕੇ ਦੇ ਜਿਹੜੇ ਤੇਈ ਪਿੰਡ ਨੇ, ਤੇਈ ਪਿੰਡਾਂ 'ਚੋਂ ਅਸੀਂ ਹਰ ਇੱਕ ਸੱਥ ਦੇ ਵਿੱਚ, ਹਰ ਇੱਕ ਮੋੜ 'ਤੇ ਆਪਣਾ ਜੋ ਸ਼੍ਰੋਮਣੀ ਅਕਾਲੀ ਦਲ ਦੀਆਂ ਜੋ ਪਹਿਲਾਂ ਕੰਮ ਕੀਤੇ, ਉਹਨਾਂ ਬਾਰੇ ਅਸੀਂ ਪ੍ਰਚਾਰ ਕਰ ਰਹੇ ਹਾਂ। ਜੋ ਮੌਜੂਦਾ ਸਰਕਾਰਾਂ ਰਹੀਆਂ, ਜਿਵੇਂ ਕਿ ਕਾਂਗਰਸ ਸਰਕਾਰਾਂ ਨੇ, ਝਾੜੂ ਵਾਲੀਆਂ ਸਰਕਾਰਾਂ ਨੇ ਵਾਅਦੇ ਕੀਤੇ ਸੀਗੇ, ਉਹ ਅਸੀਂ ਲੋਕਾਂ ਨੂੰ ਦੱਸਦੇ ਹਾਂ ਵੀ ਕੀ ਉਹਨਾਂ ਨੇ ਤੁਹਾਡੇ ਵਾਅਦੇ ਪੂਰੇ ਕੀਤੇ। ਝਾੜੂ ਵਾਲਿਆਂ ਨੇ ਜਿੰਨੇ ਵਾਅਦੇ ਕੀਤੇ, ਉਹਨਾਂ ਦੇ ਵਿੱਚੋਂ ਪ੍ਰੈਕਟੀਕਲ ਦੇ ਵਿੱਚੋਂ ਇੱਕ ਵਾਅਦਾ ਪੂਰਾ ਹੋਇਆ, ਉਸ ਤੋਂ ਬਿਨਾਂ ਕੋਈ ਵੀ ਵਾਅਦਾ ਨਹੀਂ ਪੂਰਾ ਹੋਇਆ। ਨਾ ਤਾਂ ਉਹਨਾਂ ਤੋਂ ਬੀਬੀਆਂ ਦੀਆਂ ਪੈਨਸ਼ਨਾਂ ਕਿਹਾ ਸੀ ਉਹਨਾਂ ਨੇ ਵੀ ਹਜ਼ਾਰ ਹਜ਼ਾਰ, ਨਾ ਉਹ ਦਿੱਤਾ, ਨਾ ਬਜ਼ੁਰਗਾਂ ਦੀਆਂ ਪੈਨਸ਼ਨਾਂ ਵਧਾਈਆਂ, ਉਹ ਪੰਦਰਾਂ ਸੌ ਹੀ ਆ, ਹਜੇ ਪੱਚੀ ਸੌ ਕਿਹਾ ਸੀ ਇਹਨਾਂ ਨੇ। ਬਾਕੀ ਇਹਨਾਂ ਨੇ ਚੋਣ ਮੈਨੀਫੈਸਟੋ 'ਚ ਇਹ ਵੀ ਵਾਅਦਾ ਕਰਿਆ ਸੀ ਵੀ ਅਸੀਂ ਪੰਜ ਲੱਖ ਹੈਲਥ ਕਾਰਡ ਬਣਾਵਾਂਗੇ, ਬੀਮਾ, ਉਹ ਜਿਹੜਾ ਤੁਸੀਂ ਕਿਸੇ ਵੀ ਪ੍ਰਾਈਵੇਟ ਹੋਸਪਿਟਲ 'ਚੋਂ ਇਲਾਜ ਕਰਾ ਸਕਦੇ ਹੋ। ਬਾਕੀ ਇਹਨਾਂ ਨੇ ਸੋਲਾਂ ਮੈਡੀਕਲ ਕਾਲਜਾਂ ਦੇ ਜਿਹੜੇ ਨੀਂਹ ਪੱਥਰ ਰੱਖੇ, ਉਹਨਾਂ ਵਿੱਚੋਂ ਅਸੀਂ ਡੇਢ ਸਾਲ ਧਰਨੇ 'ਤੇ ਬੈਠੇ ਰਹੇ ਮਸਤੂਆਣਾ ਸਾਹਿਬ, ਇੱਕ ਵੀ ਮੈਡੀਕਲ ਕਾਲਜ ਪੂਰਾ ਨਹੀਂ ਹੋਇਆ, ਜਦ ਕਿ ਸਾਢੇ ਚਾਰ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਸੀਗਾ ਮੈਡੀਕਲ ਕਾਲਜ ਦਾ ਮਸਤੂਆਣਾ ਸਾਹਿਬ ਦਾ, ਉੱਥੇ ਸਿਰਫ ਇੱਕ ਨੀਂਹ ਪੱਥਰ ਹੀ ਰੱਖਿਆ ਪਿਆ। ਡੇਢ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਸੀ ਹੋਸਪਿਟਲ ਦਾ। ਉਹ ਚਲੋ ਉੱਥੇ ਤਾਂ ਅਸੀਂ ਮੰਨਦੇ ਹਾਂ ਵੀ ਮਸਤੂਆਣਾ ਸਾਹਿਬ ਰੌਲਾ ਹੈ, ਤੁਸੀਂ ਘੱਟੋ ਜਿਹੜਾ ਸਿਵਲ ਹੋਸਪਿਟਲ ਸੰਗਰੂਰ ਹੈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਸਿਵਲ ਹੋਸਪਿਟਲ ਸੰਗਰੂਰ ਦਾ ਡੇਢ ਸੌ ਕਰੋੜ ਰੁਪਈਆ ਇਹਨਾਂ ਨੇ ਬ- ਰੱਖਿਆ ਸੀਗਾ, ਉੱਥੇ ਵੀ ਇੱਕ ਐਕਸਰੇ ਮਸ਼ੀਨ ਆ, ਜਿਹੜੀ ਓ ਪੀ ਡੀ ਆ, ਉਹਦੇ ਵਿੱਚ ਭਰਿੰਡਾਂ ਦੇ ਖੱਖਰ ਨੇ, ਬਾਹਰ ਲੋਕ ਬਹਿੰਦੇ ਆ, ਜਦੋਂ ਪਰਚੀ ਕਟਾਉਣ ਜਾਂਦੇ ਆ ਉਹਨਾਂ ਨੂੰ ਪੁੱਛਿਆ ਜਾਂਦਾ ਬਜ਼ੁਰਗਾਂ ਨੂੰ ਕਿ ਤੁਹਾਡੇ ਕੋਲੇ ਆਭਾ ਐਪ ਹੈ? ਪਹਿਲੀ ਗੱਲ ਤਾਂ ਇਹ ਐਵੇਂ ਪਰੇਸ਼ਾਨ ਕੀਤਾ ਜਾਂਦਾ ਵੀ ਜਿਵੇਂ ਆਪਾਂ ਕਿਸੇ ਕੋਈ ਗੁਨਾਹ ਕਰਤਾ ਹੋਵੇ ਹੋਸਪਿਟਲ 'ਚ ਆ ਕੇ, ਇਸ ਤਰ੍ਹਾਂ ਉਹਨਾਂ ਦਾ ਵਤੀਰਾ। ਮਤਲਬ ਜੋ ਮੁਲਾਜ਼ਮ ਨੇ ਉੱਥੇ, ਜੋ ਗਰਭਵਤੀ ਮਹਿਲਾ ਬੈਠੀਆਂ ਨੇ, ਉਹ ਮਤਲਬ ਆਪਣਾ ਜੋ ਆਪਣੇ ਕਰਾਉਣੇ ਜਿਵੇਂ ਅਲਟਰਾਸਾਊਂਡ ਵਗੈਰਾ, ਉਹ ਦਵਾਈਆਂ ਵੀ ਸਾਨੂੰ ਬਾਹਰੋਂ ਲੈਣੀਆਂ ਪੈਂਦੀਆਂ ਨੇ। ਇਸ ਤਰ੍ਹਾਂ ਦਾ ਮਤਲਬ ਇਹਨਾਂ ਨੇ ਪ੍ਰੈਕਟੀਕਲ ਦੇ ਵਿੱਚ ਸਰਕਾਰ ਪੂਰੀ ਤਰ੍ਹਾਂ ਫੇਲ ਹੈ। ਚਾਰ ਸਾਲਾਂ ਤੋਂ, ਪਿਛਲੇ ਚਾਰ ਸਾਲਾਂ ਤੋਂ ਇੱਕ ਵੀ ਪੈਸਾ ਪੰਚਾਇਤਾਂ ਦੇ ਖਾਤਿਆਂ ਦੇ ਵਿੱਚ ਨਹੀਂ ਆਇਆ। ਐਤਕੀ ਇਹਨਾਂ ਨੇ ਸਿਰਫ ਐਲਾਨ ਐਲਾਨ ਕੀਤਾ, ਜਦ ਕਿ ਉਹ ਪੈਸਾ ਹਜੇ ਖਾਤਿਆਂ 'ਚ ਨਹੀਂ ਪਿਆ, ਜਦ ਕਿ ਚਾਰ ਸਾਲ ਹੋ ਗਏ ਸਰਕਾਰ ਨੂੰ। ਮੌਜੂਦਾ ਸਰਕਾਰ ਹੈ ਜੋ ਸਾਡੇ, ਜਿਵੇਂ ਕਿ ਬੇਨੜਾ ਪਿੰਡ ਹੈ, ਆਹ ਧੂਰੀ ਸਾਡੇ ਬੱਤੀਆਂ ਨੇ, ਇੱਥੇ ਲੋਕ ਮਤਲਬ ਸਾਨੂੰ ਅੱਧਾ ਅੱਧਾ ਘੰਟਾ ਲੱਗ ਜਾਂਦਾ ਪਾਸ ਕਰਨ ਨੂੰ। ਬੇਨੜੇ ਦੇ ਲੋਕਾਂ ਨੂੰ ਖੜ੍ਹੇ ਰਹਿੰਦੇ ਆ, ਉਹ ਚੌਂਕ ਬਣਾਉਣਾ ਮਤਲਬ ਕਿ ਉੱਥੇ ਨਾ ਕੋਈ ਰੈੱਡ ਲਾਈਟ ਆ, ਨਾ ਕੋਈ ਚੌਂਕ ਬਣਾਇਆ, ਉਹ ਵਿਚਾਰੇ ਮਤਲਬ ਅੱਧਾ ਅੱਧਾ ਘੰਟਾ ਸਾਨੂੰ ਵੇਟ ਕਰਨੀ ਪੈਂਦੀ ਹੈ ਸੜਕ ਕ੍ਰੋਸ ਕਰਨ ਲੱਗਿਆਂ ਨੂੰ। ਇਸ ਤਰ੍ਹਾਂ ਮਤਲਬ ਜਿਹੜੀਆਂ ਇਹ ਫੇਲ ਆ ਸਰਕਾਰ ਪ੍ਰੈਕਟੀਕਲ ਦੇ ਤੌਰ 'ਤੇ। ਜਿਹੜੀਆਂ ਸੀਵਰੇਜ ਖਾਲਾਂ ਪਾਈਆਂ, ਜਿਵੇਂ ਕਿ ਜੋ ਨਾ ਸੂਇਆਂ ਦਾ, ਨਹਿਰਾਂ ਦਾ ਖਾਲ, ਉਹ ਨੱਬੇ ਪਰਸੈਂਟ ਸੈਂਟਰ ਸਰਕਾਰ ਨੇ ਸਬਸਿਡੀ ਦਿੱਤੀ ਆ। ਉਹ ਮਤਲਬ ਐ ਉਹ ਸੈਂਟਰ ਸਰਕਾਰ ਦੀਆਂ ਜੋ ਸਕੀਮਾਂ ਨੇ, ਉਹਨਾਂ ਨੂੰ ਇਹ ਗੁੰਮਰਾਹ ਕਰਕੇ ਆਪਣੀਆਂ ਸਕੀਮਾਂ ਦੱਸ ਕੇ ਲੋਕਾਂ 'ਚ ਪ੍ਰਚਾਰ ਕਰੀ ਜਾਂਦੇ ਆ, ਜਦ ਕਿ ਸਾਰੇ ਹੁਣ ਸਾਰਿਆਂ ਨੂੰ ਹੀ ਪਤਾ, ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ, ਜੋ ਜਨਤਾ ਹੁਣ ਜਾਗਰੂਕ ਹੋ ਚੁੱਕੀ ਹੈ। ਸੋ ਹੁਣ ਇਹਨਾਂ ਦੇ ਝੂਠਿਆਂ ਲਾਰਿਆਂ 'ਚ ਨਹੀਂ ਆਉਣਾ। ਆਉਣ ਵਾਲੀ ਜੋ ਸਰਕਾਰ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੀ ਬਣੂਗੀ, ਸਾਰਿਆਂ ਦਾ ਗੱਠਜੋੜ ਹੋਊਗਾ। ਸੋ ਜੋ ਰਹਿੰਦੇ ਕੰਮ ਨੇ ਉਹ ਵਿਕਾਸ ਦੇ ਕਾਰਜ ਨੇ, ਉਹ ਪੂਰੇ ਹੋਣਗੇ। ਵਾਹਿਗੁਰੂ।
ਬੋਲੇ ਸੋ ਨਿਹਾਲ।
ਸਾ।